ਮੰਤਰੀ ਕਿਹਾ ਜਾ ਰਿਹਾ ਹੈ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅੰਤੇ ਬੁੱਚੜ ਦਾ ਟੱਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਵੰਤ ਖਾਲੜਾ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਸ਼ੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਅੰਤੇ ਬੁੱਚੜ ਦਾ ਟੱਬਰ ਮੁਰਦਾਬਾਦ, ਮੁਰਦਾਬਾਦ। ਜਸਵੰਤ ਖਾਲੜਾ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਡਿਊਟੀ ਮੈਜਿਸਟ੍ਰੇਟ ਦੀ ਇਹਨਾਂ ਨੇ 2 ਦਿਨ ਦਾ ਰਿਮਾਂਡ ਹੀ ਦੇਣਾ ਸੀ, ਵੈਸੇ ਤਾਂ 3 ਦਾ ਵੀ ਦੇ ਸਕਦੇ ਸੀ, ਪਰ 2 ਦੇ ਵਿੱਚ ਹੁਣ ਪਰਸੋਂ ਵਰਕਿੰਗ ਡੇ ਹੈ ਕਿਉਂਕਿ ਕੱਲ ਵੀ ਛੁੱਟੀ ਹੈ, ਤੇ ਇਹਦਾ ਮਤਲਬ ਪਰਸੋਂ ਜਿਹੜੇ ਰੈਗੂਲਰ ਜਿੱਥੇ ਉਹਨਾਂ ਨੇ ਪੇਸ਼ ਹੋਣਾ ਹੈ ਨੇ, ਉਹ ਜੱਜ ਸਾਹਿਬ ਪਰਸੋਂ ਬੈਠਣਗੇ। ਐਕਚੁਅਲੀ ਜਿਹੜਾ ਰਿਮਾਂਡ ਹੈ ਪਰਸੋਂ ਡਿਸਕਸ ਹੋਊਗਾ। ਕੇਸ ਨੂੰ ਜਿਸ ਤਰ੍ਹਾਂ ਆਪਾਂ ਬਹੁਤ ਵਾਰੀ ਗੱਲਬਾਤ ਹੋ ਰਹੀ ਹੈ, ਅੱਜ ਹੁਣੇ ਹੁਣੇ ਗੱਲਬਾਤ ਆਈ ਸੀ ਕਿ ਜਿਹੜਾ ਮੇਅਰ ਹੈਗਾ, ਮੇਅਰ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ, ਮੇਅਰ ਆਇਆ ਸੀ ਬਲਕਿ ਗਿਆ। ਤਾਂ ਮੇਰਾ ਕਹਿਣ ਦਾ ਮਤਲਬ ਕੋਈ ਨਵੀਂ ਗੱਲ ਜੇ ਕਰਨੀ ਹੋਵੇ ਤਾਂ ਇਹ ਹੈ ਕਿ ਮੇਅਰ ਜਿਹੜਾ, ਮੇਅਰ ਦਾ ਤਾਂ ਇੱਕ ਨਾਮ ਸੀਗਾ, ਮੇਅਰ ਕਦੇ ਵੀ ਜਿਹੜਾ ਹੈਗਾ ਉਹ ਮੇਅਰ ਹੈ ਹੀ ਨਹੀਂ ਸੀਗਾ। ਸਾਰੇ ਲੁਧਿਆਣੇ ਨੂੰ ਪਤਾ ਹੈ ਕਿ ਮੇਅਰ ਦਾ ਕੰਮ ਕੌਣ ਕਰਦਾ ਰਿਹਾ ਹੈ। ਮੇਅਰ ਦਾ ਕੰਮ ਜਿਹੜਾ ਹੈਗਾ ਆਸ਼ੂ ਦੀ ਘਰਵਾਲੀ ਕਰਦੀ ਰਹੀ ਹੈ। ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਅਸਲੀ ਜਿਹੜੀ ਇਹਦੀ ਕੋਈ ਤਫਤੀਸ਼ ਕਰਨੀ ਹੈ ਤਾਂ ਉਸ ਨੂੰ ਵੀ ਬੁਲਾਇਆ ਜਾਣਾ ਚਾਹੀਦਾ ਹੈ। ਉਹ ਬਿੱਲੀ ਜਿਹੜੀ ਮਲਾਈਆਂ ਖਾਂਦੀ ਰਹੀ ਹੈ, ਇਹ ਜਿਹੜਾ ਮੇਅਰ ਸੀਗਾ ਇਹ ਤਾਂ ਜਿਹੜਾ ਜੂਠੇ ਭਾਂਡੇ ਚੱਟਣ ਜੋਗਾ ਰਹਿ ਗਿਆ ਸੀ, ਇਹਨੂੰ ਤਾਂ ਮੇਅਰ ਆਉਣ ਦਾ ਸਵਾਦ ਵੀ ਨਹੀਂ ਆਇਆ ਕਿਤੇ। ਬਿੱਲੀ ਮਲਾਈਆਂ ਖਾਣ ਵਾਲੀ ਜਿਹੜੀ ਹੈਗੀ ਹੈ ਉਹ ਵੀ ਲਿਆਂਦੀ ਜਾਣੀ ਚਾਹੀਦੀ ਹੈ ਪੁਲਿਸ ਦੀ ਵਿਜੀਲੈਂਸ ਦੀ ਤਫਤੀਸ਼ ਦੇ ਵਿੱਚ, ਤਾਂ ਹੋਰ ਬਹੁਤ ਚੀਜ਼ਾਂ ਆਉਣਗੀਆਂ।
ਤੁਸੀਂ ਕੋਈ ਸ਼ਿਕਾਇਤ ਦਿੱਤੀ ਹੈ ਦੁਬਾਰਾ, ਕੋਈ ਸ਼ਿਕਾਇਤ ਦਿੱਤੀ ਹੈ ਕੋਈ ਪੁਲਿਸ ਜਾਂ?
ਨਹੀਂ ਜੀ, ਅੱਜ ਗਏ ਸੀਗੇ, ਉਹਨਾਂ ਨੂੰ ਦੱਸ ਕੇ ਆਏ ਆ ਸ਼ਿਕਾਇਤ, ਉਹਨਾਂ ਨੂੰ ਈਮੇਲ ਕੀਤੀਆਂ ਹੋਈਆਂ। ਤੇ ਜਿਹੜੇ ਇੱਕ ਤਾਂ ਜਿਹੜਾ ਇਹ ਬਿੱਟੂ ਹੈਗਾ, ਇਹਦੇ ਤੇ ਜਿਹੜਾ ਕੇਸ ਰਜਿਸਟਰ ਹੋਣਾ ਚਾਹੀਦਾ, ਜਿਹੜਾ ਪੁਲਿਸ ਦੇ ਕੰਮ ਵਿੱਚ ਇਹਨੇ ਵਿਘਨ ਪਾਇਆ। ਇੱਕ ਜਿਹੜਾ ਧਰਨਾ ਲਾ ਕੇ ਬੈਠੇ ਆ ਇਹ, ਉਹ ਜਿਹੜਾ ਉਹ ਨਜਾਇਜ਼ ਹੈਗਾ। ਅੱਜ ਕਿਉਂਕਿ ਲੇਟ ਬਹੁਤ ਹੋ ਗਏ ਆ, ਨਹੀਂ ਤਾਂ ਅਸੀਂ ਉੱਥੇ ਜਾਣਾ ਸੀ, ਹੁਣ ਤਾਂ ਚਲੇ ਗਏ ਹੋਣਗੇ। ਪਰਸੋਂ ਫਿਰ ਮਤਲਬ ਮੈਂ ਜਾਣਾ ਹੈ ਲੈ ਕੇ ਜਿਹੜੀ ਹੋਰ ਐਡੀਸ਼ਨਲ ਐਵੀਡੈਂਸ ਮੇਰੇ ਕੋਲ ਹੈਗੀ ਹੈ, ਉਦੋਂ ਫਿਰ ਉਹੀ 2:30 ਵਜੇ ਜਾ ਕੇ ਉਹਨਾਂ ਦਾ ਉੱਥੇ ਜਲੂਸ ਵੀ ਕੱਢ ਕੇ ਆਵਾਂਗੇ। ਉੱਥੇ ਜਾ ਕੇ ਆਪਣਾ ਜਿਹੜਾ ਬਾਕੀ ਦੀ ਜਿਹੜੀ ਐਵੀਡੈਂਸ ਹੈ ਉਹ ਵੀ ਜਿਹੜਾ ਆਫ ਦਫ਼ਤਰ ਵਿਜੀਲੈਂਸ ਉਹ ਵੀ ਦੇ ਕੇ ਆਵਾਂਗੇ। ਪੁਰਾਣੀਆਂ ਗੱਲਾਂ ਹੋ ਗਈਆਂ ਜੀ, ਧਮਕੀਆਂ ਧਮਕੀਆਂ ਦੀਆਂ ਹੁਣ ਸਾਨੂੰ ਨਾ ਸੁਣਦੀਆਂ ਨਾ ਦਿੰਦੇ ਆ, ਕੋਈ ਐਡਾ ਵਹਿਮ ਨਹੀਂ ਹੈਗਾ, ਧਮਕੀ ਧਮਕੀਆਂ ਟਾਈਮ ਟੱਪ ਗਏ ਆ। ਹਾਂ, ਸੁਣਨ ਚ ਆਇਆ, ਜਿਵੇਂ ਤੁਹਾਡੇ ਸੁਣਨ ਵਿੱਚ ਆਇਆ, ਮੇਰੇ ਸੁਣਨ ਵਿੱਚ ਆਇਆ ਕਿ ਉੱਥੋਂ ਦੀਆਂ ਕੋਈ ਪ੍ਰਾਪਰਟੀਆਂ ਬਹੁਤ ਕੀਮਤੀ ਜਿਹੜੀਆਂ ਹੈਗੀਆਂ, ਉਹਨਾਂ ਦੀਆਂ ਜਿਹੜੀਆਂ ਮਾਲਕੀਅਤਾਂ ਚੇਂਜ ਹੋ ਰਹੀਆਂ। ਜਿਸ ਤਰ੍ਹਾਂ ਵੀ ਕੋਈ ਅਥੈਂਟਿਕ ਗੱਲ ਆਊਗੀ ਆਪਾਂ ਉਹ ਤੇ ਕਰਾਂਗੇ। ਗੱਲ ਜਿਹੜੀ ਹੈਗੀ ਤੁਹਾਡੀ ਠੀਕ ਹੈ। ਬਾਕੀ ਇੱਥੋਂ ਲੋਕਲ ਬਹੁਤ ਕੁਝ ਹੈਗਾ, ਜਿਹੜਾ ਰਾਜ ਸਭਾ ਦਾ ਮੈਂਬਰ ਬਣਾ ਕੇ ਸੰਜੀਵ ਅਰੋੜਾ ਭੇਜਿਆ ਹੋਇਆ, ਉਹਦਾ ਹੈਂਪਟਨ ਹੋਮਸ ਜਿਹੜਾ ਹੈਗਾ ਸਾਰੀ ਦੁਨੀਆ ਜਾਣਦੀ ਹੈ। ਹੋਰ ਬਹੁਤ ਕੁਝ ਜਿਸ ਤਰ੍ਹਾਂ ਦੀਆਂ ਇੱਥੇ ਕੰਸਟਰਕਸ਼ਨ ਕੰਪਨੀਆਂ ਜੋ ਕੁਝ ਹੋਇਆ, ਜਿਹੜਾ ਸਮਾਰਟ ਸਿਟੀ ਦੇ ਨਾਮ ਤੇ ਜਿਹੜੀ ਲੁੱਟ ਖੋਹ ਹੋਈ ਹੈ, ਰਾਹੁਲ ਗਗਰੇਜਾ ਨਾਮ ਦਾ ਇੱਕ ਅਫਸਰ ਹੈਗਾ ਇਹਦਾ ਆਪਣੇ ਕਾਰਪੋਰੇਸ਼ਨ ਦਾ, ਉਹਦੇ ਥਰੂ ਇਹੀ ਮਮਤਾ ਜਿਹੜੀ ਹੈਗੀ ਇਹਦੀ ਵਾਈਫ ਹੈ, ਉਹਨੇ ਜੋ ਕੁਝ ਖਾਧਾ ਉਹਦੀ ਵੱਖਰੀ ਕੰਪਲੇਂਟ ਬਣਾ ਕੇ ਜਿਹੜੀ ਹੈਗੀ ਹੈ ਉਹ ਵਿਜੀਲੈਂਸ ਨੂੰ ਸੋਮਵਾਰ ਨੂੰ ਦੇ ਕੇ ਆਵਾਂਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਐਵੀਡੈਂਸ ਆ ਰਹੀ ਹੈ, ਉਹ ਸਾਰੀ ਜਿਹੜੀ ਹੈਗੀ ਹੈ ਵਿਜੀਲੈਂਸ ਸਾਹਮਣੇ ਲਿਆਂਦੀ ਜਾਊਗੀ।
ਤਸਵੀਰਾਂ ਤੁਸੀਂ ਲੁਧਿਆਣਾ ਅਦਾਲਤ ਦੀਆਂ ਦੇਖ ਰਹੇ ਹੋ, ਜਿੱਥੇ ਕਾਂਗਰਸ ਦੇ ਸਾਬਕਾ ਮੰਤਰੀ bharat bhushan ashu ਨੇ ਜਿਹੜੇ ਉਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ। 4 ਦਿਨ ਦਾ ਪਹਿਲਾਂ ਰਿਮਾਂਡ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਰਿਮਾਂਡ ਦੀ ਜਿਹੜੀ ਮੰਗ ਕੀਤੀ ਗਈ ਸੀ ਔਰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ ਹੁਣ 2 ਦਿਨ ਦਾ ਜਿਹੜਾ ਰਿਮਾਂਡ ਹੈ ਉਹ ਦਿੱਤਾ ਗਿਆ ਹੈ। bharat bhushan ashu ਦਾ 2 ਦਿਨ ਦਾ ਰਿਮਾਂਡ ਜਿਹੜਾ ਅਧਿਕਾਰੀਆਂ ਨੂੰ ਹਾਸਲ ਹੋਇਆ ਹੈ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਅਧਿਕਾਰਤ ਤੌਰ ਦੇ ਉੱਤੇ ਇਹਦੀ ਪੁਸ਼ਟੀ ਨਹੀਂ ਕੀਤੀ ਗਈ ਔਰ 2 ਦਿਨ ਦਾ ਰਿਮਾਂਡ ਦੱਸਿਆ ਜਾ ਰਿਹਾ। ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਸੀ bharat bhushan ashu ਦੀ ਔਰ ਉਸੇ ਮਾਮਲੇ ਦੇ ਵਿੱਚ ਅੱਜ ਅਦਾਲਤ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਪੇਸ਼ ਕੀਤਾ ਗਿਆ ਸੀ। 4 ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੋਂ 2 ਦਿਨ ਦਾ ਰਿਮਾਂਡ ਹੈ ਜਿਹੜਾ ਉਹ ਦਿੱਤਾ ਗਿਆ। ਤਸਵੀਰਾਂ ਦੇ ਵਿੱਚ bharat bhushan ashu ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਸਵੀਰਾਂ ਦੇ ਵਿੱਚ bharat bhushan ashu ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਗੱਡੀ ਦੇ ਵਿੱਚ ਬੈਠ ਰਹੇ ਨੇ, ਜਿਨ੍ਹਾਂ ਦਾ 2 ਦਿਨ ਦਾ ਰਿਮਾਂਡ ਹੈ ਜਿਹੜਾ ਉਹ ਵਧਾਇਆ ਗਿਆ। bharat bhushan ashu ਇਸ ਸਮੇਂ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਜਿਨ੍ਹਾਂ ਦਾ 2 ਦਿਨ ਦਾ ਰਿਮਾਂਡ ਹੈ ਜਿਹੜਾ ਵਧਾਇਆ ਗਿਆ। bharat bhushan ashu ਇਸ ਸਮੇਂ ਤੁਹਾਨੂੰ ਨਜ਼ਰ ਆ ਰਹੇ ਨੇ ਔਰ ਉੱਥੇ ਹੀ ਦੱਸ ਦਈਏ ਕਿ ਜਿਹੜਾ ਬੈਕ ਸਾਈਡ ਦੇ ਉੱਤੇ ਇੱਕ ਪ੍ਰਦਰਸ਼ਨ ਹੋ ਰਿਹਾ ਹੈ, ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ, ਇੱਕ ਪ੍ਰਦਰਸ਼ਨ ਹੋ ਰਿਹਾ ਜਿਹੜਾ ਬਲਵਿੰਦਰ ਸਿੰਘ sekhon ਨੇ, DSP, ਸਾਬਕਾ DSP ਨੇ, ਉਹਨਾਂ ਦੇ ਵੱਲੋਂ ਵਿਰੋਧ ਜਤਾਇਆ ਜਾ ਰਿਹਾ। ਦੱਸ ਦਈਏ ਕਿ ਇਹਨਾਂ ਦੇ ਨਾਲ bharat bhushan ashu ਨੇ ਜਿਹੜੇ ਉਹਨਾਂ ਦੀ ਬਹਿਸ ਹੋਈ ਸੀ, ਇੱਕ ਆਡੀਓ ਵਾਇਰਲ ਹੋਈ ਸੀ ਤੇ ਉਹਨਾਂ ਦੇ ਵੱਲੋਂ ਵਿਰੋਧ ਆ ਜਿਹੜਾ ਉਹ ਇੱਥੇ ਜਤਾਇਆ ਜਾ ਰਿਹਾ ਔਰ ਜਿਨ੍ਹਾਂ ਦੇ ਵੱਲੋਂ ਕੰਪਲੇਂਟ ਕੀਤੀ ਗਿਆ ਗੁਰਪ੍ਰੀਤ ਸਿੰਘ।
Oh, that is a judicial order, I won't comment. Judicial order ਦੇ ਉੱਤੇ ਅਸੀਂ ਕੋਈ ਕਮੈਂਟ ਨਹੀਂ ਕਰਾਂਗੇ।
ਸੋ ਅਗਲੀ ਸੁਣਵਾਈ ਦੇ ਵਿੱਚ ਤੁਹਾਡੇ ਹਿਸਾਬ ਨਾਲ ਪੂਰੀ ਤਰ੍ਹਾਂ
ਉਹਨਾਂ ਵੱਲੋਂ ਕਿਹੜੇ ਕਿਹੜੇ ਤੱਥ ਰੱਖੇ ਗਏ ਸੀਗੇ ਰਿਮਾਂਡ ਮੰਗਣ ਵਾਸਤੇ, ਕਿ ਕਿਹੜੇ ਕਿਹੜੇ ਤੱਥ ਰੱਖੇ ਗਏ ਸੀਗੇ ਕਿ ਤਾਂ ਕਿ ਰਿਮਾਂਡ ਮੰਗਿਆ ਹੋਇਆ?
ਜਿਹੜਾ 4 ਦਿਨ ਦਾ ਰਿਮਾਂਡ ਕਿਸ ਬੇਸ ਤੇ ਮੰਗਿਆ ਗਿਆ?
ਜਿਹੜਾ 7 ਦਿਨ ਦਾ ਰਿਮਾਂਡ ਪਹਿਲੇ ਮੰਗਿਆ ਸੀ ਉਹਨਾਂ ਨੇ, 7 ਦਿਨ ਦਾ ਰਿਮਾਂਡ ਮੰਗਿਆ ਸੀਗਾ ਕਿ ਇਸੇ ਦੇ ਪ੍ਰਾਪਰਟੀਆਂ ਬਾਰੇ ਪਤਾ ਕਰਨਾ ਹੈ।
ਜੀ
ਨਾਲ DSP ਜਿਹੜੇ ਹੈਗੇ ਆ, ਉਹਨਾਂ ਨੇ ਐਡਮਿਟ ਕੀਤਾ ਕਿ ਭਾਈ ਆਲਰੇਡੀ ਜਿਹੜਾ CA ਹੈਗਾ ਉਹ ਪ੍ਰਾਪਰਟੀ ਤੇ ਦੱਸ ਚੁੱਕਾ ਹੈਗਾ ਆਪਣੀਆਂ, ਲੇਕਿਨ ਅਸੀਂ ਹੋਰ ਪ੍ਰਾਪਰਟੀਆਂ ਬਾਰੇ ਪਤਾ ਕਰਨਾ ਚਾਹੁੰਦੇ ਹਾਂ।
ਜੀ
That was the only argument, contention ਉਹਨਾਂ ਦੇ ਇੰਨੀ ਕੁ ਸੀਗੀ ਜਿਹੜੀ ਸਸਟੇਨੇਬਲ ਨਹੀਂ ਸੀਗੀ। ਤੇ ਬਟ ਕੋਰਟ ਨੂੰ ਆਪਣਾ ਵਿਊ ਹੁੰਦਾ, ਕੋਰਟ ਨੇ ਆਪਣਾ ਵਿਊ ਦੇਖ ਕੇ ਰਿਮਾਂਡ ਦੇਣਾ ਹੁੰਦਾ ਵਾ, ਤਾਂ we respect the view of the court.
ਜੀ। sir, ਤੁਹਾਡੇ ਇੱਕ ਕੁਲੀਗ ਵਕੀਲ ਨਾਲ ਹੁਣੇ ਇੱਦਾਂ ਦਾ ਇੱਕ ਹੁਣੇ ਮਿਸਬਿਹੇਵ ਟਾਈਪ ਹੋਇਆ ਜਾਂ ਉਹਨਾਂ ਨੂੰ ਘਿਰਾਵ ਕੀਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਕੋਰਟ ਕੰਪਲੈਕਸ ਦੇ ਵਿੱਚ
ਮੈਨੂੰ I am not sure ਜੇ ਕੋਈ ਹੋਇਆ ਹੈਗਾ।
ਸਰ ਰਾਜੀਵ ਕੌਸ਼ਲ ਜੀ ਦੇ ਨਾਲ ਹੁਣੇ ਉਹਨਾਂ ਦੀ ਗੱਡੀ ਘੇਰੀ ਗਈ ਹੈ।
For that bar association is there. Bar association ਨੂੰ ਜੋ ਵੀ ਐਕਸ਼ਨ ਬਣਦਾ ਹੋਊ, ਅਗਰ ਕੰਪਲੇਂਟ ਕਰਨਗੇ ਤੇ ਬਾਰ ਐਸੋਸੀਏਸ਼ਨ ਸਾਡੇ ਪ੍ਰੈਜ਼ੀਡੈਂਟ ਹੈਗੇ, ਐਗਜ਼ੀਕਿਊਟਿਵ ਹੈਗੀ ਹੈ, they will seek action against that.
ਜੀ। ਸੋ ਤੁਹਾਨੂੰ ਕੀ ਲੱਗਦਾ ਅਗਲੀ ਜਿਹੜੀ ਸੁਣਵਾਈ ਹੋਏਗੀ, ਜਿਵੇਂ 29 ਤਰੀਕ ਮੰਡੇ ਨੂੰ, ਸੋ ਉਸ ਤੋਂ ਬਾਅਦ ਤੁਸੀਂ ਮਤਲਬ ਮਿਸਟਰ ਆਸ਼ੂ ਨੂੰ ਬੇਗੁਨਾਹ ਸਾਬਿਤ ਕਰ
ਨਹੀਂ, ਬੇਗੁਨਾਹ ਹਲੇ ਨਹੀਂ, ਬੇਗੁਨਾਹ ਦਾ ਬਹੁਤ ਲੰਬਾ ਰਸਤਾ ਹੈਗਾ ਵਾ। He will has to face the trial, ਫਿਰ ਜਾ ਕੇ ਉਹਦਾ ਬੇਗੁਨਾਹੀ ਗੁਨਾਹੀ ਆਣੀ ਹੈਗੀ ਹੈ। ਹਾਲੇ ਤਾਂ ਇਵੈਂਚੁਅਲੀ ਐਟ this stage ਤਾਂ ਸਿਰਫ ਇਹੀ ਦੇਖਿਆ ਜਾ ਰਿਹਾ ਹੈਗਾ ਕਿ ਉਹਦੇ ਅਗੇਂਸਟ ਕੋਈ ਜਿਹੜਾ ਹੈਗਾ ਕੋਈ ਐਵੀਡੈਂਸ ਕਲੈਕਟ ਕਰ ਸਕਦੀ ਹੈ ਪੁਲਿਸ ਕਿ ਨਹੀਂ ਕਰ ਸਕਦੀ, ਵਿਜੀਲੈਂਸ ਕਰ ਸਕਦੀ ਹੈ ਕਿ ਨਹੀਂ।
ਕੋਈ ਖੁਲਾਸਾ ਕੀਤਾ ਜੀ ਵਿਜੀਲੈਂਸ ਵਾਲਿਆਂ ਨੇ ਕਿ ਕੋਈ ਕਿਹੜੇ ਕਿਹੜੇ ਐਵੀਡੈਂਸ ਜਿਹੜੇ ਹੈਗੇ ਆ 4 ਦਿਨਾਂ ਦੇ ਵਿੱਚ?
ਪਿਛਲੇ 4 ਦਿਨਾਂ 'ਚ ਉਹਨਾਂ ਨੂੰ ਕੋਈ ਮਿਲਿਆ?
ਵਿਜੀਲੈਂਸ ਹੈਗਾ, 4 ਦਿਨ ਦੇ ਵਿੱਚ ਸਿਰਫ ਅਸੀਂ ਇੱਕ ਮੋਬਾਈਲ ਇਕੱਠਾ ਕੀ ਲਿਆ ਹੈਗਾ ਵਾ, ਜਿਹੜਾ ਮੋਬਾਈਲ ਸਾਨੂੰ ਉਹਦੇ ਬ੍ਰਦਰ ਨੇ, ਮਿਸਟਰ ਕਾਲਾ ਹੈਗੇ ਮੇਰਾ ਖਿਆਲ, ਉਹਨਾਂ ਬ੍ਰਦਰ ਕੋ ਕਜ਼ਨ ਹੈਗੇ ਆ, ਉਹਨਾਂ ਨੇ ਮੋਬਾਈਲ ਦਿੱਤਾ ਹੈਗਾ।
ਜੀ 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 ਜੀ।
ਇਸ ਤੋਂ ਇਲਾਵਾ ਹੋਰ ਕੁਝ ਨਹੀਂ ਆਇਆ।
ਸਰ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਪਿਛਲੇ 4 ਦਿਨਾਂ ਦੇ ਵਿੱਚ ਜੋ ਵੀ ਗੱਲਬਾਤ ਹੋਈ ਹੈ, ਸੋ ਆਸ਼ੂ ਜੀ ਨੇ ਕੁਝ ਦੱਸਿਆ ਉਹਨਾਂ ਨਾਲ ਕੋਈ ਗਲਤ ਟ੍ਰੀਟਮੈਂਟ ਜਾਂ ਕਿਸੇ ਦੇ ਤਰੀਕੇ ਦਾ ਮਿਸਬਿਹੇਵ ਤਾਂ ਨਹੀਂ ਹੋਇਆ?
ਦੇਖੋ, ਇਹ ਤਾਂ ਹੁਣ It is, ਦੇਖੋ, ਐਜ਼ ਅ ਲਾਇਰ ਸਾਨੂੰ ਤਾਂ ਉਹਨਾਂ ਨੇ ਇੰਨਾ ਕਿਹਾ ਹੈਗਾ ਕਿ ਜਿਹੜੀ ਟ੍ਰੀਟਮੈਂਟ ਹੈਗੀ ਹੈ, ਜੋ ਇੱਕ ਕਰਦੇ ਹੈਗੇ ਆ, ਇੱਕ ਅਕਿਊਜ਼ ਨਾਲ ਟਰੀਟ ਕਰਦੇ ਆ, ਉਹੀ ਟ੍ਰੀਟਮੈਂਟ, ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਮਿਲ ਰਹੀ ਹੈਗੀ।
ਨਹੀਂ ਤਾਂ ਐਜ਼ ਐਡਵੋਕੇਟ ਤੁਹਾਨੂੰ ਤਾਂ ਜੀ।
ਠੀਕ ਹੈ ਜੀ। ਸੈਕੰਡਲੀ, ਜਿਹੜੇ ਅੱਜ DSP ਨੇ ਇੱਕ ਗੱਲ ਕਹੀ ਸੀਗੀ, ਜਿਹੜੇ ਵਿਜੀਲੈਂਸ ਦੇ ਹੈਗੇ ਆ, ਉਹ ਕਹਿੰਦੇ ਜੀ ਬਾਹਰਲੇ ਪਾਸੇ ਕਾਂਗਰਸ ਵਾਲਿਆਂ ਨੇ ਧਰਨਾ ਬਹੁਤ ਵੱਡਾ ਲਗਾਇਆ ਹੋਇਆ ਹੈ, ਉਹਨੂੰ ਹਟਾਇਆ ਜਾਵੇ। ਤੇ ਕੋਰਟ ਨੇ ਮੇਰਾ ਖਿਆਲ ਉੱਤੇ ਆਰਡਰ ਦੇਣ ਤੋਂ ਮਨਾ ਕਰਤਾ, ਕਿਉਂਕਿ ਕੋਰਟ ਕੋਲੇ ਪਾਵਰ ਨਹੀਂ ਹੈਗੀ, ਇਹ ਪਾਵਰ ਪੁਲਿਸ ਕੋਲ ਹੈਗੀ ਹੈ। ਜਿਹੜੀ ਪੁਲਿਸ ਹੈਗੀ ਹੈ, ਡਿਸਟ੍ਰਿਕਟ ਪੁਲਿਸ ਹੈਗੀ ਹੈ, ਉਹ ਡਿਸਾਈਡ ਕਰੂਗੀ ਕਿ ਉੱਥੇ ਹਟਾਣਾ ਕਿ ਨਹੀਂ ਹਟਾਣਾ।
ਸਰ, ਤੁਹਾਡਾ ਤਜਰਬਾ ਕੀ ਕਹਿੰਦਾ, ਜਿਹੜੀ ਅਗਲੀ ਡੇਟ ਹੋਏਗੀ ਹੁਣ ਉਸ ਤੇ ਵੀ ਅੱਗੇ ਰਿਮਾਂਡ ਮੰਗਿਆ ਜਾਏਗਾ ਜਾਂ ਰਿਮਾਂਡ ਨਹੀਂ ਵੀ ਹੁੰਦਾ ਤੇ ਉਹ ਜੁਡੀਸ਼ਰੀ 'ਚ ਜਾਣਗੇ ਜਾਂ bharat bhushan ashu ਜੀ ਨੂੰ ਬਰੀ ਕਰਕੇ ਉਹ ਘਰ ਜਾ ਸਕਦੇ ਆ?
ਉਹ ਨੋ ਨੋ, ਬਰੀ ਵਾਲਾ ਹਾਲੇ ਸਟੈਪ ਕੋਈ ਨਹੀਂ ਹੈਗਾ। ਮੇਬੀ ਰਿਮਾਂਡ ਮੰਗਣ, ਪੁਲਿਸ ਰਿਮਾਂਡ ਮੰਗਣ,
ਜੇ ਰਿਮਾਂਡ ਨਹੀਂ ਹੁੰਦਾ ਤੇ ਫਿਰ ਵੀ ਜੁਡੀਸ਼ਰੀ 'ਚ ਹੋ ਸਕਦਾ, ਬਸ ਇਹੀ ਦੋ ਹੀ ਆਲਟਰਨੇਟ ਹੈ।
ਜੁਡੀਸ਼ੀਅਲ, ਉਹ ਜੁਡੀਸ਼ੀਅਲ ਡਿਸੀਜਨ ਹੋਊਗਾ ਕਿ ਜੁਡੀਸ਼ੀਅਲ, ਅਗਰ ਜੁਡੀਸ਼ੀਅਲ ਮੰਗਦੇ ਆ ਕਿ ਪੁਲਿਸ ਰਿਮਾਂਡ ਮੰਗਦੇ ਆ।
ਅੱਛਾ,
ਅਗਰ ਪੁਲਿਸ ਰਿਮਾਂਡ ਮੰਗਦੇ ਹੈਗੇ ਆ, then we'll argue. ਅਗਰ ਜੁਡੀਸ਼ੀਅਲ ਰਿਮਾਂਡ ਮੰਗਦੇ ਹੈਗੇ ਆ ਤਾਂ ਫਿਰ 14 ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਭੇਜ ਦੇਣਗੇ।
ਓਕੇ ਸਰ,
That's it.
Sir, ਕੋਈ ਹੋਰ ਉਹਨਾਂ ਦੇ ਨਾਲ ਸਾਥੀਆਂ ਦੇ ਵੀ?
ਜਿਹੜੇ ਮੀਨੂ ਮਲਹੋਤਰਾ ਜਿਹੜਾ ਮੇਨ ਅਕਿਊਜ਼ ਰਿਹਾ, Main accused ਰਿਹਾ ਮੀਨੂ ਮਲਹੋਤਰਾ, ਉਹਦੀ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਜਿਹੜੀ ਸਰਚ ਕੀਤੀ ਗਈ ਹੈ, ਉਸ ਬਾਰੇ ਤੇ ਕੀ ਵਿਜੀਲੈਂਸ ਨੇ ਕਿਹਾ?
One by one, one by one. ਉਹਦਾ ਨਾ ਆਸ਼ੂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਅਗਰ ਮੀਨੂ ਮਲਹੋਤਰਾ ਦਾ ਅਗਰ ਕੋਈ ਹੈਗਾ, ਮੀਨੂ ਮਲਹੋਤਰਾ ਉਹ ਡਿਸਾਈਡ ਕਰੂ ਮੀਨੂ ਮਲਹੋਤਰਾ ਕੌਣ ਹੈ।
ਜੀ। ਆਸ਼ੂ ਜੀ ਨੂੰ ਜਿਹੜਾ ਬੇਸ ਤਾਂ ਉਹੀ ਰੱਖਿਆ ਗਿਆ, ਜਿਵੇਂ ਜੇ ਗੱਲਬਾਤ ਕਰੀਏ ਤਾਂ ਫਸਟ ਅਕਿਊਜ਼ ਵੀ ਮੁੱਕਰ ਚੁੱਕਾ ਹੈ।
ਉਹਦੇ ਚ ਨਾ ਸਸਟੇਨੇਬਲ ਨਹੀਂ, ਉਹ ਲੀਗਲੀ ਸਸਟੇਨੇਬਲ ਨਹੀਂ ਹੈ। ਆਪਾਂ ਲਾਅ ਦੀ ਗੱਲ ਕਰੀਏ, law, I am a lawyer, I can just talk about the legal system, ਠੀਕ ਹੈ ਨਾ? ਲਾਅ ਦੇ ਵਿੱਚ ਉਹ ਚੀਜ਼ਾਂ ਸਸਟੇਨੇਬਲ ਨਹੀਂ ਹੈਗੀਆਂ।
ਤੇ ਜਿਹੜਾ ਪੀਏ ਸੀਗਾ ਉਹ ਲੀਗਲੀ ਸੀਗਾ, ਜਿਵੇਂ ਉਹ ਦਾਅਵਾ ਕਰ ਰਹੇ ਕਿ ਪੀਏ ਸਾਡਾ ਲੀਗਲ ਨਹੀਂ ਸੀਗਾ, ਸਾਡਾ ਪੀਏ ਹੀ ਨਹੀਂ ਸੀਗਾ ਉਹ ਨਜ਼ਦੀਕੀ।
ਨਹੀਂ, ਇਹ ਤਾਂ ਅਗਲਾ ਕੋਈ ਕਹੇ ਪੀਏ ਹੈ ਕਿ ਨਹੀਂ ਪੀਏ, ਇਹ ਸਾਰੀ ਜਿਹੜੀ ਹੈਗੀ ਐਵੀਡੈਂਸ ਦੀ ਗੱਲ ਹੈਗੀ ਹੈ। ਐਵੀਡੈਂਸ ਲੈ ਕੇ ਆਣਗੇ, ਪੀਏ ਹੈਗਾ ਵਾ। ਸਾਡੀ ਆਰਗੂਮੈਂਟ ਹੈਗੀ ਹੈ ਕਿ ਜਿਹੜਾ ਪੀਏ ਹੈਗਾ ਵਾ, ਉਹ ਨੋਟੀਫਾਈ ਹੁੰਦਾ ਵਾ।
ਜੀ
ਉਹ 'ਚ ਕੋਈ ਮਿਸਟਰ ਜੋ ਵੀ ਨਾਮ ਹੈਗਾ, ਮੀਨੂ ਔਰ ਇੰਦੀ ਕੋਈ ਹੈਗਾ ਇੱਕ, ਉਹਦੇ ਬਾਰੇ ਉਹਨਾਂ ਗੱਲ ਕੀਤੀ ਹੈਗੀ ਹੈ। ਉਹ ਸਾਡੇ ਦਾ ਕੋਈ ਨੋਟੀਫਾਈਡ ਗਵਰਨਮੈਂਟ ਵੱਲੋਂ ਦਾ ਕੋਈ ਡਾਕੂਮੈਂਟ ਹੈ ਨਹੀਂਗਾ ਕਿ they are ਪੀਏ।
ਜੀ
ਅਗਰ ਉਹ ਕਲੇਮ ਕਰਦਾ ਮੈਂ ਪੀਏ ਹੈਗਾ, ਉਹ ਤਾਂ ਗਵਰਨਮੈਂਟ ਪੁਲਿਸ ਉਹਨੂੰ ਦੇਖੇ, ਵਿਜੀਲੈਂਸ ਉਹਨੂੰ ਦੇਖੇ, ਉਹ ਪੀਏ ਹੈ ਕਿ ਨਹੀਂ ਹੈਗਾ। ਅਗਰ ਹੈ ਹੀ ਨਹੀਂਗਾ, ਫਿਰ ਜਿੰਨੇ ਵੀ ਇਹਨਾਂ ਦੇ ਐਲੀਗੇਸ਼ਨਸ ਹੈਗੇ, ਉਹ ਸਸਟੇਨੇਬਲ ਹੀ ਨਹੀਂਗੇ।
ਸਰ, ਜਿਵੇਂ
ਤਾਂ ਇਹ bharat bhushan ashu ਦੇ ਜਿਹੜੇ ਵਕੀਲ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਵਿਜੀਲੈਂਸ ਦੇ ਵੱਲੋਂ ਜਿਹੜਾ ਰਿਮਾਂਡ ਜ਼ਿਆਦਾ ਮੰਗਿਆ ਗਿਆ ਸੀ, ਪਰ ਕੋਰਟ ਦੇ ਵੱਲੋਂ 2 ਦਿਨ ਦਾ ਰਿਮਾਂਡ ਦਿੱਤਾ ਗਿਆ। ਹਾਲਾਂਕਿ ਹੁਣ ਅਗਲੀ ਇਸ ਮਾਮਲੇ ਦੇ ਵਿੱਚ ਕੀ ਰਣਨੀਤੀ ਰਹਿੰਦੀ ਹੈ, ਅਧਿਕਾਰੀਆਂ ਦੇ ਵੱਲੋਂ ਕੀ ਕੁਝ ਪੇਸ਼ ਕੀਤਾ ਜਾਏਗਾ, ਕੀ ਉਹਨਾਂ ਦੇ ਕੋਲੇ ਜਿਹੜਾ ਸਬੂਤ ਉਹਨਾਂ ਨੂੰ ਮਿਲਣਗੇ, ਤਾਂ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਉੱਥੇ ਹੀ ਕਾਂਗਰਸ ਦੇ ਪ੍ਰੋਟੈਸਟ ਨੂੰ ਲੈ ਕੇ ਵੀ ਇਹਨਾਂ ਨੇ ਇੱਕ ਵੱਡੀ ਗੱਲ ਆਖੀ ਹੈ ਕਿ ਜੋ ਪ੍ਰੋਟੈਸਟ ਵਿਜੀਲੈਂਸ ਦਫ਼ਤਰ ਦੇ ਬਾਹਰ ਚੱਲ ਰਿਹਾ ਹੈ, ਉਸ ਨੂੰ ਲੈ ਕੇ, ਉਸ ਨੂੰ ਹਟਾਉਣ ਨੂੰ ਲੈ ਕੇ ਜਿਹੜੀ ਅੰਦਰ ਮੰਗ ਰੱਖੀ ਗਈ ਸੀ, ਪਰ ਅਦਾਲਤ ਨੇ ਉਸ ਦੇ ਉੱਤੇ ਕੁਝ ਵੀ ਕਮੈਂਟ ਕਰਨ ਤੋਂ ਜਿਹੜਾ ਮਨਾ ਕਰ ਦਿੱਤਾ ਹੈ। ਤਾਂ ਹੁਣ bharat bhushan ashu 2 ਦਿਨ ਦੇ ਰਿਮਾਂਡ ਦੇ ਉੱਤੇ ਨੇ, 2 ਦਿਨ ਦਾ ਦੁਬਾਰਾ ਜਿਹੜਾ ਰਿਮਾਂਡ ਹਾਸਲ ਹੋਇਆ। ਅਗਲੀ ਕਾਰਵਾਈ ਕੀ ਰਹਿੰਦੀ ਆ, ਕਾਂਗਰਸ ਇਸ ਦੇ ਉੱਤੇ ਕੀ ਰਣਨੀਤੀ ਬਣਾਉਂਦੀ ਆ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ।
ਮੰਤਰੀ ਕਿਹਾ ਜਾ ਰਿਹਾ।